ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਬਣੇ ਰਹਿਣ ਲਈ। ਤੇ ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ, ਬਹੁਤ ਦੁੱਖ ਦੀ ਗੱਲ ਹੈ। ਜਿਹੜਾ ਉੱਧਰ ਜਲੰਧਰ ਕੰਨੀ ਪਾਣੀ ਆਇਆ, ਉਹ ਤੁਹਾਨੂੰ ਦਿਖਾਉਣੇ ਆ। ਭੈਣਾਂ ਦਾ, ਵੀਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਚਲੋ ਆਪਣਾ ਹੋ ਸਕਦਾ ਕਿਸੇ ਭੈਣ ਭਰਾ ਦਾ ਮਦਦ ਕਰਨ ਨੂੰ ਕਰ ਸਕਦੇ ਹੋ। ਦੇਖੋ, ਉਹਨਾਂ ਦੀ ਦੇਖ ਕੇ ਹਾਲਤ ਦੇਖ ਮਤਲਬ ਰੋਣ ਆ ਰਿਹਾ। ਜਾਣੀ ਬਹੁਤ ਹੀ ਵਾਹਿਗੁਰੂ ਦੀ ਕਹਿਰ ਹੈ। ਬੱਚਿਆਂ ਦਾ, ਡੰਗਰਾਂ ਦਾ, ਆਪ ਦਾ ਮਤਲਬ ਬੈੱਡਾਂ 'ਚ ਪਾਣੀ ਵੜ ਗਿਆ ਵਿਚਾਰਿਆਂ ਦੇ, ਬਹੁਤ ਬੁਰਾ ਹਾਲ ਹੈ। ਤੇ ਤੁਹਾਨੂੰ ਅੱਜ ਉਹਨਾਂ ਬਾਰੇ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਵਿਚਾਰੇ ਕਹਿ ਰਹੇ ਨੇ, ਉਹਨਾਂ ਦਾ ਘਰ ਢਹਿ ਗਿਆ। ਕਿਸੇ 3-4 ਸਾਲ ਹੋਏ ਨੇ ਘਰ ਬਣਾਏ ਨੂੰ, ਕਿਸੇ ਨੂੰ ਵੱਧ ਹੋਏ ਨੇ, ਜਾਣੀ ਦੇਖੇ ਨਹੀਂ ਜਾਂਦੇ। ਉਹਨਾਂ ਦੀ ਵਿਚਾਰਿਆਂ ਦੀ ਹਾਲਤ ਬਹੁਤ ਗੰਭੀਰ ਹੈ। ਵਿੱਚ ਹੁਣ ਕਿਸ਼ਤੀਆਂ ਚੱਲਦੀਆਂ ਨੇ, ਵਿੱਚ ਬਹੁਤ ਮਤਲਬ ਦੇਖ ਕੇ ਰੋਣ ਆਉਂਦਾ ਵੀ ਵਾਹਿਗੁਰੂ ਇਹੋ ਜਿਹਾ ਨਾ ਕਰੀਂ ਵਿਚਾਰਿਆਂ ਨਾਲ, ਜਿਹੜਾ ਨੇ ਮਤਲਬ ਇੰਨੀ ਮਿਹਨਤ ਨਾਲ, ਜੱਟ ਜ਼ਿਮੀਂਦਾਰ ਇੰਨੀ ਮਿਹਨਤ ਨਾਲ ਕੰਮ ਕਰਦਾ, ਮਸਾਂ ਘਰ ਬਣਾਉਂਦਾ, ਖੇਤੀ ਕਿੰਨੀ ਮਤਲਬ ਉਹ ਕਰੀ ਹੈ, ਜੀਰੀ ਲਵਾਈ ਹੈ, ਮਜ਼ਦੂਰੀ ਦਿੱਤੀ ਹੈ, ਸਭ ਖਰਚੇ ਹੈ ਨਾ, ਬਹੁਤ ਖਰਚੇ ਹੁੰਦੇ ਨੇ ਜੱਟਾਂ ਜ਼ਿਮੀਂਦਾਰਾਂ ਦੇ, ਬਹੁਤ ਜ਼ਿਆਦਾ ਖਰਚਾ ਹੁੰਦਾ ਨੇ। ਦੇਖੋ, ਜਿਹੜੇ ਹੁਣ ਵਿਚਾਰੇ ਕਰਦੇ ਨੇ ਜ਼ਿਮੀਂਦਾਰ, ਉਹਨਾਂ ਦੀ ਹਾਲਤ ਤਾਂ ਦੇਖੀ ਨਹੀਂ ਜਾਂਦੀ। ਸਾਡਾ ਜੀ ਕਰੇ ਤੁਹਾਨੂੰ ਇੱਕ ਝਲਕ ਦਿਖਾ ਦਈਏ।
ਇਹਨਾਂ ਨੇ ਨਵੇਂ ਘਰ ਹੁਣੇ ਬਣਾਏ ਸੀਗੇ ਜੇ, ਇਹਨਾਂ ਨੂੰ ਤਾਂ 3 ਕੁ ਸਾਲ ਹੋਏ ਨੇ। ਆਹ ਮੁੰਡੇ ਨੇ ਤਾਂ ਹੁਣੇ ਬਣਾਇਆ ਤੇ ਨਵਾਂ ਹਜੇ ਮਤਲਬ 6 ਕੁ ਮਹੀਨੇ ਹੋਏ ਨੇ, ਹੁਣੇ ਵਿਆਹ ਕਰਵਾ ਕੇ ਹਟੇ ਮੁੰਡਾ ਵਿਚਾਰਾ। ਹੁਣ ਇਹਨਾਂ ਦੇ ਘਰ ਸਾਰੇ ਡਿੱਗਣ ਦੇ, ਸਮਾਨ ਇਹਨਾਂ ਨੇ ਬਾਹਰੇ ਕੱਢ ਰੱਖਿਆ ਆਪਣਾ, ਕੋਈ ਸਮਾਨ ਕਿਸੇ ਦੇ ਘਰੇ ਪਿਆ ਇਹਨਾਂ ਦਾ, ਮੱਝਾਂ ਇਹਨਾਂ ਦੀਆਂ ਬਾਹਰ ਖੜੀਆਂ ਨੇ।
ਅਸੀਂ ਤਾਂ ਬੇਘਰ ਹੋਏ ਬੈਠੇ ਹਾਂ ਜੀ ਹੁਣ ਜਮੀ। ਤਿੰਨ ਘਰ ਸਾਡੇ ਸਮਾਨ ਪਿਆ ਜੀ, ਡੰਗਰ ਕਿਸੇ ਦੇ ਘਰੇ ਬੰਨੇ ਹੋਏ ਆ, ਉਹ ਅਸੀਂ ਬੈਠੇ ਛੱਤ ਥੱਲੇ। ਬਸ ਇਦੂੰ ਗਾਹਾਂ ਨੀ।
ਦਿਮਾਗ ਹਿੱਲਣ ਵਾਲਾ ਹੋਇਆ ਪਿਆ ਜੀ। ਹੁਣ ਬੱਚੇ ਅੰਦਰ ਮਰਵਾਏ ਨਹੀਂ ਜਾਂਦੇ, ਹੋਰ ਚਾਦਰਾਂ ਥੱਲੇ ਬੈਠ ਕੇ ਨਿਰਵਾਹ ਕਰਨਾ। ਬਾਰਿਸ਼ ਹੀ ਜ਼ਿਆਦੇ ਹੈ ਜੀ, ਚਾਦਰਾਂ ਚੋਂਦੀਆਂ ਨੇ, ਹੁਣ ਬੈਠ ਕੇ ਨਿਰਵਾਹ ਤਾਂ ਕਰਨਾ ਹੀ ਹੈ।
ਇਹ ਵੀ ਹੁਣ ਇਹ ਤਾਂ ਬਾਹਰ ਨੇ ਵੀ ਜਦੋਂ ਵੀ ਅੰਦਰ ਬੈਠਦੇ ਨੇ ਤਾਂ ਡਰ ਹੀ ਹੈਗਾ, ਕਿਸੇ ਟਾਈਮ ਵੀ ਘਰਾਂ ਦਾ ਪਾੜ ਸਕਦੇ ਨੇ। ਤੇ ਹੁਣ ਇਹਨੂੰ ਪ੍ਰਸ਼ਾਸਨ ਨੂੰ ਇਹ ਹੈ ਵੀ ਇਹਨਾਂ ਦੇਖਿਆ ਜਾਵੇ, ਇਹਨਾਂ ਦੀ ਮਾੜੀ ਮੋਟੀ ਜਿਹੜੀ ਬਣਦੀ ਹੈ ਸਹਾਇਤਾ ਕੀਤੀ। ਹੁਣ ਬੰਦਾ ਵਾਰ-ਵਾਰ ਤਾਂ ਘਰ ਬਣਾ ਨਹੀਂ ਸਕਦਾ, ਇੱਕ ਵਾਰੀ ਬਣਾ ਸਕਦਾ ਘਰ ਇਹ।
ਮੀਂਹ ਦੇ ਪਾਣੀ ਇੰਨਾ ਇਕੱਠਾ ਹੋ ਗਿਆ ਸੀਗਾ ਤੇ ਉਹਦੇ ਕਾਰਨ ਨਾ ਕੰਧਾਂ ਦੀਆਂ, ਘਰ ਦੀਆਂ ਸਾਰੀਆਂ ਨਿਉਆਂ ਬਹਿ ਗਈਆਂ ਤੇ ਘਰ ਡਿੱਗਣ ਦੀ ਕਗਾਰ ਤੇ ਬਿਲਕੁਲ, ਤੇ ਆਲੇ ਦੁਆਲੇ ਚਾਰ ਦੀਵਾਰੀ ਤਾਂ ਗਿਰੀ ਹੀ ਗਈ ਆ।
ਜੇ ਆਪਾਂ ਗੱਲ ਕਰੀਏ ਇਹਨਾਂ ਗਰੀਬ ਬੰਦਿਆਂ ਦੀ, ਤਾਂ ਗਰੀਬਾਂ ਬੰਦਿਆਂ ਨੂੰ ਤਾਂ ਅੱਜ ਮਕਾਨ ਦੀ ਸੋਚਣ ਦੇਖ ਦੇਖ ਕੇ ਉਹਨਾਂ ਦਾ ਰੋਣ ਨਿਕਲਦਾ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ।
ਕੰਧਾਂ ਸਾਥ ਛੱਡ ਗਈਆਂ ਸਾਰੀਆਂ, ਪਾਟ ਗਈਆਂ, ਫਰਸ਼ ਪਾਟ ਗਏ। ਇਹਦਾ ਇਹ ਨਹੀਂ ਪਤਾ ਜੇ ਧੁੱਪ ਲੱਗਦੀ ਹੈ ਇਹ ਕਦੋਂ ਵੀ ਖਿੰਡ ਸਕਦਾ।
ਤੇ ਮਜ਼ਦੂਰ ਬੰਦੇ ਨੇ, ਦਿਹਾੜੀ ਕਰਦੇ ਨੇ ਇਹ। ਇੱਕ ਤਾਂ ਹੁਣ ਸਰਕਾਰੀ ਮੁਲਾਜ਼ਮ ਆ, ਚੱਲ ਕੋਈ ਗੱਲ ਨਹੀਂ ਤਨਖਾਹ ਆ ਜੂਗੀ। ਹੁਣ ਦਿਹਾੜੀ ਵੀ ਹਫ਼ਤਾ ਤਾਂ ਹੋ ਗਿਆ ਇਹਨਾਂ ਨੂੰ ਘਰੇ ਬੈਠਣ ਨੂੰ, ਮੀਂਹ ਪੈਂਦੇ ਨੇ। ਹੁਣ ਘਰ ਕਿੱਦਾਂ, ਇਹ ਤਾਂ ਇੱਕ ਸਰਕਾਰ ਦੇਖੇ ਨਾ ਜੀ ਹੁਣ ਮਾੜਾ ਮੋਟਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਾਂ ਪਹਾੜੀ ਏਰੀਆ ਦੇ ਵਿੱਚ ਭਾਰੀ ਬਰਸਾਤ ਹੋਣ ਦੇ ਕਾਰਨ ਕਿਸਾਨ ਵੀਰਾਂ ਦਾ ਤਾਂ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਆਮ ਗਰੀਬ ਲੋਕ ਜੋ ਆਪਣੀ ਮਿਹਨਤ ਕਰਕੇ ਮਸਾਂ ਆਪਣਾ ਇੱਕ ਆਸ਼ੀਆਨਾ ਤਿਆਰ ਕਰਦੇ ਹਨ, ਅੱਜ ਉਹ ਵੀ ਢਹਿ ਢੇਰੀ ਹੁੰਦੇ ਨਜ਼ਰ ਆ ਰਹੇ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਪਿੰਡ ਕਾਂਝਲੇ ਦੀਆਂ, ਜਿੱਥੇ ਕਿ ਦੋ ਤਿੰਨ ਪਰਿਵਾਰ ਹਨ ਜਿਨ੍ਹਾਂ ਨੇ ਆਪਣੀ ਮਿਹਨਤ ਕਰਕੇ, ਦਿਹਾੜੀਦਾਰ ਕਰਕੇ ਉਸ ਤੋਂ ਬਾਅਦ ਇੱਕ ਆਪਣਾ ਮਕਾਨ ਤਿਆਰ ਕਰਦੇ ਹਨ, ਪਰ ਜਦੋਂ ਆ ਭਾਰੀ ਬਰਸਾਤ ਹੋਈ ਜਿਸ ਦਾ ਪਾਣੀ ਨੂੰ ਉਹ ਮਕਾਨ ਨਹੀਂ ਝੱਲ ਸਕੇ। ਦੇਖ ਸਕਦੇ ਹੋ ਵੱਡੀਆਂ ਵੱਡੀਆਂ ਤਰੇੜਾਂ ਆ ਗਈਆਂ, ਡਿੱਗਣ ਦੀ ਤਦਾਦ ਤੇ ਖੜਾ ਹੈ। ਪਰਿਵਾਰ ਦੇ ਦਿਮਾਗ ਤੇ ਗੱਲ ਕਰੀ ਜਾਵੇ ਤਾਂ ਇੰਨਾ ਲੋਡ ਪੈ ਚੁੱਕਿਆ ਹੈ, ਸਹਿਮ ਦੇ ਮਾਹੌਲ 'ਚ ਆ, ਪਤਾ ਨਹੀਂ ਕਦੋਂ ਇਹ ਜਿਹੜੀਆਂ ਛੱਤਾਂ ਨੇ ਥੱਲੇ ਡਿੱਗ ਜਾਣ। ਸਾਡੇ ਨਾਲ ਕੁਝ ਮਕਾਨ ਮਾਲਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰੇ?
ਰਾਜਪਾਲ ਸਿੰਘ ਹੈ ਜੀ।
ਰਾਜਪਾਲ, ਕਿਸ ਤਰ੍ਹਾਂ ਦੇਖਦੇ ਹੋ ਭਰਾਵਾ ਕਿ ਜਿਹੜੀ ਇੱਕ ਮਿਹਨਤ ਕਰਕੇ ਤਿੰਨ ਤਿੰਨ ਕਰਕੇ ਆਪਾਂ ਨੇ ਪੈਸੇ ਇਕੱਠੇ ਕੀਤੇ, ਮਕਾਨ ਪਾਇਆ, ਪਰ ਅੱਜ ਉਹ ਢਹਿ ਢੇਰੀ ਹੁੰਦੀ ਤਦਾਦ ਤੇ ਹੈ।
ਦੇਖੋ ਜੀ, ਬੜੀ ਮਿਹਨਤ ਕੀਤੀ ਸੀ ਜੀ, ਤੇ ਤੁਹਾਨੂੰ ਪਤਾ ਹੀ ਹੈਗਾ, ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮਕਾਨ ਬਣਾਉਣਾ ਇੱਕ ਬਹੁਤ ਮੁਸ਼ਕਲ ਹੈ। ਤੇ ਵੀ ਮਸਾਂ ਪੈਸਾ ਇਕੱਠਾ ਕਰਕੇ ਚਲੋ ਵੀ ਮਕਾਨ ਬਣਾਇਆ ਸੀਗਾ, ਜੇ ਵੀ 5-7 ਕੁ ਮਹੀਨੇ ਹੋਏ ਸੀਗੇ, ਤੇ ਮੀਂਹ ਦੇ ਪਾਣੀ ਇੰਨਾ ਇਕੱਠਾ ਹੋ ਗਿਆ ਸੀਗਾ ਤੇ ਉਹਦੇ ਕਾਰਨ ਨਾ ਕੰਧਾਂ ਦੀਆਂ, ਘਰ ਦੀਆਂ ਸਾਰੀਆਂ ਨਿਉਆਂ ਬਹਿ ਗਈਆਂ ਤੇ ਘਰ ਡਿੱਗਣ ਦੀ ਕਗਾਰ ਤੇ ਬਿਲਕੁਲ, ਤੇ ਆਲੇ ਦੁਆਲੇ ਚਾਰ ਦੀਵਾਰੀ ਤਾਂ ਗਿਰੀ ਹੀ ਗਈ ਆ। ਤੇ ਵੀ ਹੁਣ ਸਾਡੇ ਕੋਲੇ ਜਿੰਨਾ ਕੁ ਪੈਸਾ ਹੈਗਾ ਸੀ ਉਹ ਪਹਿਲਾਂ ਲਾ ਚੁੱਕੇ ਹਾਂ, ਵੀ ਗਰੀਬ ਪਰਿਵਾਰ ਆਂਗੇ ਤੇ ਹੁਣ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਤੇ ਪ੍ਰਾਈਵੇਟ ਕੰਮ ਕਰਦੇ ਆਂਗੇ ਮਾੜਾ ਮੋਟਾ ਜੋ ਹੈਗਾ ਗਾ, ਤੇ ਵੀ ਕੋਈ ਹੋਰ ਜ਼ਮੀਨ ਜਾਇਦਾਦ ਕੁਝ ਨਹੀਂ ਹੈਗਾ, ਵੀ ਜਿੰਨਾ ਕੁ ਹੋ ਸਕਿਆ ਵੀ ਸਾਡੀ ਮਦਦ ਕੀਤੀ ਜਾਵੇ।
ਜੀ, ਸਾਡੇ ਨਾਲ ਹੋਰ ਮਕਾਨ ਮਾਲਕ ਵੀ ਮੌਜੂਦ ਹੈ। ਕੀ ਨਾਮ ਬਾਈ?
ਸੰਤੋਖ ਸਿੰਘ ਜੀ।
ਸੰਤੋਖ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇੱਕ ਤੁਹਾਡਾ ਇਕੱਲਿਆਂ ਦਾ ਮਕਾਨ ਨਹੀਂ, ਨਾਲ ਇੱਕ ਹੋਰ ਮਕਾਨ ਹੈ, ਕਹਿੰਦੇ ਕਿ ਦੋ ਤਿੰਨ ਮਕਾਨ ਨੇ ਜਿਹੜੇ ਢਹਿ ਢੇਰੀ ਹੁੰਦੀ ਤਦਾਦ ਤੇ ਨੇ?
ਇਹ ਜੀ ਪਾਣੀ ਦਾ ਸਾਰਾ ਕੁਝ ਪਾਣੀ ਨੇ ਕੀਤਾ ਹੈ। ਦਿਹਾੜੀਦਾਰ ਬੰਦੇ ਆਂ, ਤੜਕੇ ਵਗ ਜਾਂਦੇ ਆ, ਆਥਣੇ ਆਉਂਦੇ ਆ। ਜਾਣੀ ਕਿ ਹੁਣ ਇੰਨਾ ਬੋਲਿਆ ਵੀ ਨਹੀਂ ਜਾਂਦਾ, ਦਿਮਾਗ ਹਿੱਲਿਆ ਪਿਆ। 3 ਸਾਲ ਹੋਏ ਨੇ ਜਗ੍ਹਾ ਪਾਈ ਨੂੰ, ਤੀਜਾ ਸਾਲ ਹੋਇਆ ਜਗ੍ਹਾ ਨੂੰ ਜਿਹੜੀ ਵਿਹਲੀ ਕਰ ਚੁੱਕੇ ਹਾਂ। ਹੁਣ ਵਿਹਲੀ ਕਰਦੇ ਆ, ਕਿਉਂ ਕਰਦੇ ਆ ਵਿਹਲੀ? ਇਹਦਾ ਖਤਰਾ ਹੈ। ਕੰਧਾਂ ਸਾਥ ਛੱਡ ਗਈਆਂ ਸਾਰੀਆਂ, ਪਾਟ ਗਈਆਂ, ਫਰਸ਼ ਪਾਟ ਗਏ। ਇਹਦਾ ਇਹ ਨਹੀਂ ਪਤਾ ਜੇ ਧੁੱਪ ਲੱਗਦੀ ਹੈ ਇਹ ਕਦੋਂ ਵੀ ਖਿੰਡ ਸਕਦਾ ਹੈ।
ਮਜ਼ਦੂਰੀ ਕਰਦੇ ਹਾਂ, ਹੁਣ ਇਦੋਂ ਵੱਧ ਹੋਰ ਕੁਛ ਨਹੀਂ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਸਾਡੀ ਸਹਾਇਤਾ ਕੀਤੀ ਜਾਵੇ।
ਕੋਈ ਆਇਆ ਬਾਈ ਜੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੰਚਾਇਤ ਦਾ ਮੈਂਬਰ ਕੋਈ ਆਇਆ?
ਪੰਚਾਇਤ ਆਈ ਹੈ ਜੀ, ਪੰਚਾਇਤ ਨੇ ਵੀ ਮਦਦ ਕੀਤੀ ਹੈ, ਜਾਣੀ ਕਿ ਹੋਰ ਪਟਵਾਰੀ ਵੀ ਆ ਕੇ ਗਏ ਨੇਗੇ। ਉਹ ਆਪਦਾ ਜਿਹਾ ਜਿਹਾ ਪ੍ਰੋਗਰਾਮ ਸੀ ਉਹ ਕਰ ਗਏ, ਫੋਟੋਆਂ ਫੂਟੋਆਂ ਲਾ ਕੇ ਲੈ ਗਏ ਵੀ ਜਦੋਂ ਕੋਈ ਸਾਡੇ ਕੋਲੇ ਕਾਨੂੰਨ ਆਊਗਾ ਉਦੋਂ ਤੁਹਾਨੂੰ ਦੱਸ ਦਿਆਂਗੇ, ਸੁਨੇਹਾ ਲਾ ਦਿਆਂਗੇ। ਬਸ ਆਹ ਚੀਜ਼ਾਂ।
ਅਸੀਂ ਦੇਖ ਰਹੇ ਹਾਂ ਕਿ ਤੁਹਾਡਾ ਜਿਹੜਾ ਇੱਕ ਆਸ਼ੀਆਨਾ, ਆਪਣਾ ਸੋਹਣਾ ਘਰ ਛੱਡ ਕੇ ਉਹ ਛਪੜੀ ਥੱਲੇ ਰਹਿ ਰਹੇ ਹੋ, ਸ਼ੈੱਡ ਪਾ ਰੱਖਿਆ ਹੈ। ਕਿ ਕਿੰਨਾ ਕੁ ਦਿਲ ਹੁੰਦਾ, ਕਿਉਂਕਿ ਬੱਚੇ ਵੀ ਖੇਡਦੇ।
ਦਿਮਾਗ ਹਿੱਲਣ ਵਾਲਾ ਹੋਇਆ ਪਿਆ ਜੀ। ਹੁਣ ਬੱਚੇ ਅੰਦਰ ਮਰਵਾਏ ਨਹੀਂ ਜਾਂਦੇ, ਹੋਰ ਚਾਦਰਾਂ ਥੱਲੇ ਬੈਠ ਕੇ ਨਿਰਵਾਹ ਕਰਨਾ ਹੈ। ਉੱਥੇ ਹੀ ਰੋਟੀ ਟੁੱਕ ਖਾਣਾ, ਉੱਥੇ ਹੀ ਆਪਦਾ ਪੈਣਾ ਚਾਦਰਾਂ ਥੱਲੇ। ਚਾਦਰਾਂ ਵੀ ਚਿਉਂਦੀਆਂ ਨੇ, ਬਾਰਿਸ਼ ਹੀ ਜ਼ਿਆਦੇ ਹੈ ਜੀ, ਚਾਦਰਾਂ ਚਿਉਂਦੀਆਂ ਨੇ। ਹੁਣ ਬੈਠ ਕੇ ਨਿਰਵਾਹ ਤਾਂ ਕਰਨਾ ਹੀ ਹੈ। ਹਾਂ, ਹੁਣ ਹੋਰ ਕਿਸੇ ਪਾਸੇ ਜਾ ਨਹੀਂ ਸਕਦੇ, ਕਿਸੇ ਦੇ ਘਰੇ ਡੰਗਰ ਪਸ਼ੂ ਖੜਾ ਹੈ, ਕਿਸੇ ਦੇ ਘਰੇ ਸਮਾਨ ਧਰੀ ਬੈਠੇ ਆ, ਘਰ ਵਿਹਲੇ ਕਰੀ ਬੈਠੇ ਆ।
ਘਰ ਦੇ ਹਾਲਾਤ ਤੁਹਾਨੂੰ ਦੇਖ ਹੀ ਚੁੱਕੇ ਹੋ। ਸਾਡੇ ਨਾਲ ਜਿਹੜੇ ਇੱਥੇ ਘਰ ਦੇ ਹਰ ਵਕਤ ਰਹਿੰਦੇ ਨੇ, ਇਹਨਾਂ ਦੇ ਘਰ ਦੇ ਮੌਜੂਦ ਹੈ। ਕੀ ਨਾਮ ਜੀ?
ਬਲਜੀਤ ਕੌਰ ਜੀ।
ਬਲਜੀਤ ਜੀ, ਬੜਾ ਅਫਸੋਸ ਹੁੰਦਾ ਕਿਉਂਕਿ ਦੁੱਖ ਹੁੰਦਾ ਕਿ ਤਿਲ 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 ਇਕੱਠਾ ਕਰਕੇ ਆਪਾਂ ਇੱਕ ਆਸ਼ਿਆਨਾ ਤਿਆਰ ਕਰਦੇ ਹਾਂ, ਹੈਨਾ?
ਸਹੀ ਗੱਲ ਹੈ ਵੀਰ ਜੀ। ਬਸ ਵੀਰ ਜੀ, ਆਹੀ ਹੈ ਮਜ਼ਦੂਰੀ ਆ, ਬੰਦਾ ਹਨਾ ਕੀ ਕਰ ਸਕਦਾ ਇਹਦੇ ਵਿੱਚ। ਸਾਡੇ ਤਾਂ ਵੀ ਇਹੀ ਹੈ ਵੀ ਰੋਣ ਪਿੱਟਣ ਪਿਆ ਪਿਆ ਹੈਗਾ ਘਰ ਤੇ, ਬਸ ਘਰੋਂ ਬਾਹਰ ਹੋਏ ਬੈਠੇ ਆਂਗੇ। ਕੋਈ ਹੱਲ ਨਹੀਂ ਸਾਡਾ ਹੋ ਸਕਦਾ ਹਜੇ। ਕੀ
ਕਿੰਨਾ ਟਾਈਮ ਹੋਇਆ ਸੀ ਮਕਾਨ ਬਣੇ?
ਮਕਾਨ ਪਏ ਨੂੰ ਵੀਰ ਜੀ 3 ਸਾਲ ਹੀ ਹੋਏ ਨੇ ਹਜੇ। ਇਹ ਤਾਂ ਕਰਜ਼ਾ ਵੀ ਨਹੀਂ ਉਤਰਿਆ ਵੀਰ ਜੀ ਇਹਦਾ। ਇਹ ਤਾਂ ਉਹੀ ਅਸੀਂ ਉਹ ਕਰਦੇ ਸੀਗੇ, ਲਾਉਂਦੇ ਸੀਗੇ। ਆ ਹੁਣ ਦੁਬਾਰੇ ਫੇਰ ਉਹ ਸਾਰਾ ਕੁਝ ਹੋ ਗਿਆ, ਡਿੱਗ ਗਿਆ ਜੀ, ਪਾਟ ਗਿਆ, ਅੰਦਰੋਂ ਕੰਧਾਂ ਪੱਟੀਆਂ ਪਈਆਂ ਨੇ ਜੀ, ਫਰਸ਼ ਬੈਠੇ ਪਏ ਨੇ। ਅਸੀਂ ਤਾਂ ਬੇਘਰ ਹੋਏ ਬੈਠੇ ਹਾਂ ਜੀ ਹੁਣ ਜਮੀ। ਤਿੰਨ ਘਰ ਸਾਡੇ ਸਮਾਨ ਪਿਆ ਜੀ, ਡੰਗਰ ਕਿਸੇ ਦੇ ਘਰੇ ਬੰਨੇ ਹੋਏ ਆ, ਉਹ ਅਸੀਂ ਬੈਠੇ ਛੱਤ ਥੱਲੇ। ਬਸ ਇਦੂੰ ਗਾਹਾਂ ਨੀ ਬੋਲਣਾ।
ਦੇਖ ਸਕਦੇ ਹੋ ਇੱਕ ਘਰ ਦੇ ਹਾਲਾਤ, ਜਿੱਥੇ ਕਿ ਤਿਲ ਤਿਲ ਇਕੱਠਾ ਕਰਕੇ ਇੱਕ ਆਸ਼ੀਆਨਾ ਤਿਆਰ ਕੀਤਾ ਜਾਂਦਾ। ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਮਕਾਨ ਪਾਣਾ ਕਿੰਨਾ ਹੀ ਮੁਸ਼ਕਿਲ ਹੁੰਦਾ ਹੈ।
ਸਾਡੇ ਤਾਂ ਵੀ ਇਹੀ ਹੈ ਵੀ ਰੋਣ ਪਿੱਟਣ ਪਿਆ ਪਿਆ ਹੈਗਾ ਘਰ ਤੇ, ਬਸ ਘਰੋਂ ਬਾਹਰ ਹੋਏ ਬੈਠੇ।